ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਦੀ ਪਿਆਰੀ ਸੰਗਤ ਜੀ, ਗੁਰੂ ਸਾਹਿਬਾਨਾਂ ਦੀਆਂ sakhiyaan ਸਭ ਤੋਂ ਪਹਿਲਾਂ ਸੁਣਨ ਲਈ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ sakhi ਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਨਾ। ਧੰਨ ਧੰਨ guru nanak dev ji ਦੁਨੀਆ ਨੂੰ ਸਿੱਧੇ ਰਾਹ ਪਾਉਂਦੇ ਪਾਉਂਦੇ ਜਦੋਂ ਕਸ਼ਮੀਰ ਵੱਲ ਨੂੰ ਗਏ ਤਾਂ ਪਿੰਡ ਤੋਂ ਥੋੜ੍ਹੀ ਜਿਹੀ ਦੂਰ ਇੱਕ ਖਾਲੀ ਥਾਂ ਦੇਖ ਕੇ ਆਪਣਾ ਉੱਥੇ ਡੇਰਾ ਲਗਾ ਲਿਆ ਤੇ ਕਰੀਬ 2 ਦਿਨਾਂ ਤੱਕ ਉੱਥੇ ਹੀ ਬੈਠ ਕੇ ਪਰਮਾਤਮਾ ਦੀ ਬੰਦਗੀ ਕਰਦੇ ਰਹੇ। ਜਿਸ ਪਿੰਡ ਦੇ ਨੇੜੇ ਗੁਰੂ ਜੀ ਨੇ ਆਪਣਾ ਡੇਰਾ ਲਗਾਇਆ ਸੀ, ਉਸ ਪਿੰਡ ਵਿੱਚ ਇੱਕ ਪਾਲੀ ਰਹਿੰਦਾ ਸੀ, ਜਿਸ ਕੋਲ ਬਹੁਤ ਸਾਰੀਆਂ ਆਪਣੀਆਂ ਭੇਡਾਂ ਸਨ ਤੇ ਇਸ ਦੇ ਨਾਲ ਹੀ ਉਹ ਭੇਡਾਂ ਦਾ ਵਪਾਰ ਵੀ ਕਰਦਾ ਸੀ, ਜਿਸ ਨਾਲ ਉਹ ਬਹੁਤ ਵਧੀਆ ਧਨ ਕਮਾਉਂਦਾ ਸੀ, ਕਿਉਂਕਿ ਉਸ ਪਾਲੀ ਨੂੰ ਇਸ ਧੰਦੇ ਦਾ ਤਜਰਬਾ ਹੋ ਚੁੱਕਿਆ ਸੀ, ਜਿਸ ਨਾਲ ਉਹ ਬਾਜ਼ਾਰ ਵਿੱਚੋਂ ਸਸਤੀਆਂ ਭੇਡਾਂ ਲਿਆ ਕੇ ਅੱਗੇ ਭੋਲੇ ਭਾਲੇ ਲੋਕਾਂ ਨੂੰ ਬਹੁਤ ਮਹਿੰਗੇ ਮੁੱਲ ਵਿੱਚ ਵੇਚ ਦਿੰਦਾ ਸੀ। ਉਸ ਪਾਲੀ ਨੂੰ ਜਦੋਂ ਪਤਾ ਲੱਗਾ ਕਿ ਸਾਡੇ ਪਿੰਡ ਦੇ ਬਾਹਰ-ਬਾਹਰ ਕਿਸੇ ਫਕੀਰ ਨੇ ਆਪਣਾ ਡੇਰਾ ਲਗਾਇਆ ਹੋਇਆ ਹੈ, ਤਾਂ ਉਹ ਬਹੁਤ ਹੀ ਕ੍ਰੋਧ ਨਾਲ ਭਰ ਉੱਠਿਆ, ਕਿਉਂਕਿ ਪੀਰਾਂ ਫਕੀਰਾਂ ਨੂੰ ਲੈ ਕੇ ਪਾਲੀ ਦੇ ਦਿਲ ਵਿੱਚ ਬਹੁਤ ਈਰਖਾ ਭਰੀ ਹੋਈ ਸੀ ਤੇ ਉਸਨੇ ਸੋਚਿਆ ਕਿ ਮੈਂ ਆਪਣੀ ਯੋਜਨਾ ਲਗਾ ਕੇ ਪਹਿਲਾਂ ਵੀ ਇੱਥੋਂ ਬਹੁਤ ਸਾਰੇ ਫਕੀਰ ਭਜਾਏ ਹੋਏ ਹਨ ਤੇ ਉਸੇ ਤਰ੍ਹਾਂ ਇਸ ਫਕੀਰ ਨੂੰ ਵੀ ਭਜਾ ਦੇਵਾਂਗਾ। ਜਦੋਂ ਰਾਤ ਦੇ ਕਰੀਬ 2 ਵੱਜ ਗਏ ਤਾਂ ਉਸ ਭੇਡਾਂ ਵਾਲੇ ਨੇ ਆਪਣੀ ਯੋਜਨਾ ਦੇ ਅਨੁਸਾਰ ਗੁਰੂ ਜੀ ਦੇ ਡੇਰੇ ਦੇ ਕੋਲ ਆਪਣੀਆਂ ਭੇਡਾਂ ਦਾ ਮਲ ਮੂਤਰ ਸੁੱਟਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਸ ਭੇਡਾਂ ਵਾਲੇ ਨੇ ਸੋਚਿਆ ਸੀ ਕਿ ਭੇਡਾਂ ਦੇ ਮਲ ਮੂਤਰ ਦੇ ਨਾਲ ਬਦਬੂ ਤੇ ਗੰਦਗੀ ਪੈਦਾ ਹੋਵੇਗੀ, ਜਿਸ ਨਾਲ ਗੁਰੂ ਜੀ ਆਪਣੇ ਆਪ ਇੱਥੋਂ ਚਲੇ ਜਾਣਗੇ।
ਉਸ ਭੇਡਾਂ ਵਾਲੇ ਨੇ ਘਰ ਦਾ ਸਾਰਾ ਕੂੜਾ ਕਚਰਾ ਤੇ ਭੇਡਾਂ ਦਾ ਗੰਦ ਗੁਰੂ ਜੀ ਦੇ ਡੇਰੇ ਦੇ ਪਾਸ ਸੁੱਟਣਾ ਸ਼ੁਰੂ ਕਰ ਦਿੱਤਾ ਤੇ ਉਹ ਇਹ ਸੋਚਦਾ ਸੀ ਕਿ ਮੈਨੂੰ ਕੋਈ ਵੀ ਨਹੀਂ ਦੇਖ ਰਿਹਾ ਤੇ ਮੈਂ ਆਪਣੇ ਸ਼ਾਤਿਰ ਢੰਗ ਦੇ ਨਾਲ ਇਸ ਫਕੀਰ ਨੂੰ ਵੀ ਇੱਥੋਂ ਭਜਾ ਦੇਵਾਂਗਾ। ਉਸ ਭੇਡਾਂ ਵਾਲੇ ਨੇ ਕਰੀਬ 7 ਦਿਨਾਂ ਤੱਕ ਇੱਦਾਂ ਹੀ ਕੀਤਾ ਤੇ ਡੇਰੇ ਦੇ ਕੋਲੋਂ ਬਦਬੂ ਆਉਣੀ ਸ਼ੁਰੂ ਹੋ ਗਈ। ਜਦੋਂ ਅੱਠਵੀਂ ਰਾਤ ਹੋਈ ਤੇ ਉਹ ਭੇਡਾਂ ਵਾਲਾ ਭੇਡਾਂ ਦਾ ਗੰਦ ਸੁੱਟ ਕੇ ਵਾਪਸ ਆਪਣੇ ਘਰ ਗਿਆ, ਤਾਂ ਉਹ ਆਪਣੇ ਘਰ ਜਾ ਕੇ ਕੀ ਦੇਖਦਾ ਹੈ ਕਿ ਉਸ ਦੀਆਂ ਸਾਰੀਆਂ ਭੇਡਾਂ ਮਰੀਆਂ ਪਈਆਂ ਸਨ, ਜਿਸ ਨੂੰ ਦੇਖ ਕੇ ਉਹ ਬਹੁਤ ਦੁਖੀ ਹੋਇਆ ਤੇ ਹੈਰਾਨ ਹੋ ਕੇ ਸੋਚਣ ਲੱਗਾ ਕਿ ਹਾਲੇ ਹੁਣੇ ਤਾਂ ਮੇਰੀਆਂ ਭੇਡਾਂ ਚੰਗੀਆਂ ਭਲੀਆਂ ਸਨ, ਇੱਕੋ ਦਮ ਇਹਨਾਂ ਨੂੰ ਅਜਿਹਾ ਕੀ ਹੋ ਗਿਆ। ਦੁਖੀ ਹੋਇਆ ਉਹ ਭੇਡਾਂ ਵਾਲਾ ਡੂੰਘੇ ਸੋਚਾਂ ਵਿੱਚ ਪੈ ਗਿਆ ਤੇ ਕੁਝ ਸਮੇਂ ਬਾਅਦ ਉਸ ਨੂੰ ਗਿਆਨ ਹੋਇਆ ਕਿ ਇਹ ਸਭ ਕੁਝ ਉਸ ਫਕੀਰ ਦੀ ਕਰਨੀ ਹੋ ਸਕਦੀ ਹੈ। ਇਹ ਫਕੀਰ ਕੋਈ ਆਮ ਫਕੀਰ ਨਹੀਂ ਹੈ, ਬਲਕਿ ਕੋਈ ਖੁਦਾ ਦਾ ਰੂਪ ਹੋਵੇਗਾ। ਸਵੇਰ ਹੁੰਦਿਆਂ ਹੀ ਉਹ ਭੇਡਾਂ ਵਾਲਾ ਗੁਰੂ ਜੀ ਦੇ ਕੋਲ ਪਹੁੰਚ ਗਿਆ ਤੇ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਕੇ ਨੱਕ ਰਗੜ-ਰਗੜ ਕੇ ਆਪਣੀ ਭੁੱਲ ਬਖਸ਼ਾਉਣ ਦੀ ਖਿਮਾ ਮੰਗਣ ਲੱਗਾ ਤੇ ਕਹਿਣ ਲੱਗਾ ਕਿ ਹੇ ਦੀਨ ਦਿਆਲ ਜੀ, ਮੈਂ ਤੁਹਾਨੂੰ ਪਹਿਚਾਣ ਨਹੀਂ ਸਕਿਆ ਤੇ ਆਪ ਜੀ ਦੇ ਦਰਸ਼ਨ ਕਰਕੇ ਮੈਨੂੰ ਆਪਣੇ ਮਾੜੇ ਕਰਮਾਂ ਦਾ ਅਹਿਸਾਸ ਹੋ ਚੁੱਕਿਆ ਹੈ। ਮੇਰੇ ਉੱਤੇ ਦਇਆ ਕਰੋ, ਨਹੀਂ ਤਾਂ ਮੈਂ ਬਰਬਾਦ ਹੋ ਜਾਵਾਂਗਾ। ਤਾਂ ਗੁਰੂ ਸਾਹਿਬ ਜੀ ਨੇ ਫਰਮਾਇਆ, ਆਪਣੇ ਆਪ ਨੂੰ ਚਤੁਰ ਸਮਝਣ ਵਾਲੇ ਐ ਮਾਨਸ, ਅਸਲ ਵਿੱਚ ਤੂੰ ਬਹੁਤ ਭੋਲਾ ਹੈ। ਤੈਨੂੰ ਕੀ ਲੱਗਦਾ ਸੀ ਕਿ ਬੁਰਾ ਕਰਮ ਕਰਦੇ ਸਮੇਂ ਤੈਨੂੰ ਕੋਈ ਨਹੀਂ ਦੇਖ ਰਿਹਾ? ਇਹ ਤੇਰਾ ਬਹੁਤ ਵੱਡਾ ਭੁਲੇਖਾ ਹੈ, ਕਿਉਂਕਿ ਸਾਰੀ ਸ੍ਰਿਸ਼ਟੀ ਨੂੰ ਰਚਣ ਵਾਲਾ ਉਹ ਅਕਾਲ ਪੁਰਖ ਸਭ ਕੁਝ ਦੇਖਦਾ ਹੈ। ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਉਸ ਭੇਡਾਂ ਵਾਲੇ ਨੇ ਗੁਰੂ ਜੀ ਨੂੰ ਬਚਨ ਦਿੱਤਾ ਕਿ ਉਹ ਅੱਜ ਤੋਂ ਬਾਅਦ ਸਾਰੇ ਨੇਕ ਕੰਮ ਕਰੇਗਾ ਤੇ ਭੋਲੇ ਭਾਲੇ ਲੋਕਾਂ ਨੂੰ ਲੁੱਟਣ ਦੀ ਬਜਾਏ ਉਹਨਾਂ ਦੀ ਸਹਾਇਤਾ ਕਰੇਗਾ। ਉਸ ਭੇਡਾਂ ਵਾਲੇ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਨੂੰ ਉਸਦੇ ਉੱਪਰ ਦਇਆ ਆ ਗਈ ਤੇ ਗੁਰੂ ਜੀ ਨੇ ਉਸਨੂੰ ਕਿਹਾ ਕਿ ਜਾ, ਆਪਣੀਆਂ ਮਰੀਆਂ ਹੋਈਆਂ ਭੇਡਾਂ ਦੇ ਕੋਲ ਜਾ ਤੇ ਇੱਕ ਇੱਕ ਭੇਡ ਦੇ ਕੰਨ ਵਿੱਚ ਵਾਹਿਗੁਰੂ ਬੋਲ, ਜੇ ਪਰਮਾਤਮਾ ਨੇ ਚਾਹਿਆ ਤਾਂ ਸਭ ਭੇਡਾਂ ਠੀਕ ਹੋ ਜਾਣਗੀਆਂ। ਤਾਂ ਗੁਰੂ ਜੀ ਦੇ ਬਚਨਾਂ ਦੇ ਅਨੁਸਾਰ ਉਸ ਭੇਡਾਂ ਵਾਲੇ ਨੇ ਇੱਦਾਂ ਹੀ ਕੀਤਾ ਤੇ ਕੱਲੀ ਕੱਲੀ ਭੇਡ ਦੇ ਕੰਨ ਵਿੱਚ ਵਾਹਿਗੁਰੂ ਬੋਲਦਾ ਗਿਆ ਤੇ ਇੱਕ ਇੱਕ ਕਰਕੇ ਸਾਰੀਆਂ ਭੇਡਾਂ ਉੱਠ ਖਲੋਤੀਆਂ, ਜਿਸ ਨੂੰ ਦੇਖ ਕੇ ਉਹ ਭੇਡਾਂ ਵਾਲਾ ਬਹੁਤ ਹੈਰਾਨ ਹੋਇਆ ਤੇ ਉਸਨੇ ਆਪਣੀ ਹੱਡ ਬੀਤੀ ਦਾ ਸਾਰੇ ਪਿੰਡ ਵਿੱਚ ਰੌਲਾ ਪਾ ਦਿੱਤਾ। ਤਾਂ ਪਿੰਡ ਦੇ ਲੋਕ ਝਟਪਟ ਇਕੱਠੇ ਹੋ ਕੇ ਗੁਰੂ ਜੀ ਦੇ ਕੋਲ ਪਹੁੰਚ ਗਏ। ਗੁਰੂ ਜੀ ਨੂੰ ਮੱਥਾ ਟੇਕ ਕੇ ਬੇਨਤੀ ਕਰਨ ਲੱਗੇ ਕਿ ਹੇ ਸਾਈਂ ਜੀ, ਕਿਰਪਾ ਕਰਕੇ ਸਾਨੂੰ ਮਾਫ਼ ਕਰ ਦਿਓ। ਗੁਰੂ ਦੇ ਪਿਆਰੇ, ਤੁਸੀਂ ਆਪ ਚੱਲ ਕੇ ਸਾਡੇ ਪਿੰਡ ਆਏ, ਪਰ ਅਸੀਂ ਤੁਹਾਨੂੰ ਪਹਿਚਾਣ ਨਹੀਂ ਸਕੇ ਤੇ ਨਾ ਹੀ ਤੁਹਾਡੀ ਕੋਈ ਸੇਵਾ ਕੀਤੀ। ਇਹ ਬੇਨਤੀ ਕਰਨ ਤੋਂ ਬਾਅਦ ਸਾਰਾ ਪਿੰਡ ਗੁਰੂ ਜੀ ਦੀ ਸੇਵਾ ਵਿੱਚ ਰੁੱਝ ਗਿਆ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਿੰਡ ਦੇ ਲੋਕਾਂ ਨੂੰ ਸੱਚ ਦੇ ਰਾਹ 'ਤੇ ਚੱਲਣ ਦੇ ਉਪਦੇਸ਼ ਦਿੱਤੇ ਤੇ ਉਸ ਪਿੰਡ ਵਿੱਚ ਕੁਝ ਦਿਨ ਠਹਿਰਨ ਤੋਂ ਬਾਅਦ ਅੱਗੇ ਵੱਲ ਨੂੰ ਚਾਲੇ ਪਾ ਦਿੱਤੇ। ਸਤਿਨਾਮ ਸ੍ਰੀ ਵਾਹਿਗੁਰੂ।